ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kuku di Kitchen ਵਿੱਚ। ਅੱਜ ਅਸੀਂ ਆਪਣੀ ਕਿਚਨ ਵਿੱਚ ਤਿਉਹਾਰਾਂ ਨੂੰ ਦੇਖਦੇ ਹੋਏ ਇੱਕ ਹੋਰ ਹੀ ਬਹੁਤ ਸੋਹਣੀ ਰੈਸਪੀ ਲੈ ਕੇ ਆਏ ਹਾਂ, ਜੋ ਕਿ ਹੈ ਨਾਰੀਅਲ ਦੀ ਬਰਫੀ, ਜੋ ਕਿ ਇੰਨੀ ਟੇਸਟੀ ਬਣਦੀ ਹੈ ਕਿ ਮੂੰਹ 'ਚ ਪਾਉਂਦੇ ਸਾਰ ਘੁਲ ਜਾਂਦੀ ਹੈ। ਇਹਦੇ ਵਾਸਤੇ ਅਸੀਂ ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਤਿੰਨ ਕੱਪ ਦੁੱਧ ਲਵਾਂਗੇ। ਦੁੱਧ ਤੁਸੀਂ ਫੁੱਲ ਫੈਟ ਦਾ ਜਾਂ ਨਾਰਮਲ ਕੋਈ ਵੀ ਲੈ ਸਕਦੇ ਹੋ, ਕਿਉਂਕਿ ਅਸੀਂ ਇਸ ਦੁੱਧ ਨੂੰ ਪਕਾ ਪਕਾ ਕੇ ਗਾੜਾ ਕਰਨਾ। ਦੁੱਧ ਨੂੰ ਅਸੀਂ ਫੁੱਲ ਆਂਚ 'ਤੇ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਸ 'ਚ ਇੱਕ ਉਬਾਲ ਨਾ ਆ ਜਾਏ। ਹੁਣ ਦੁੱਧ ਵਿੱਚ ਇੱਕ ਚੰਗਾ ਉਬਾਲ ਆ ਗਿਆ, ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਇਹਦੇ ਵਿੱਚ ਅਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਚੀਨੀ ਪਾਵਾਂਗੇ। ਮੈਂ ਇੱਥੇ ਇੱਕ ਤਿਹਾਈ ਕੱਪ ਚੀਨੀ ਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਚੀਨੀ ਸਾਡੀ ਚੰਗੀ ਤਰ੍ਹਾਂ ਘੁਲ ਜਾਵੇ ਤਾਂ ਤੁਸੀਂ ਆਪਣੀ ਗੈਸ ਦੀ ਆਂਚ ਨੂੰ ਮੀਡੀਅਮ 'ਤੇ ਰੱਖਣਾ। ਇਸ ਤੋਂ ਬਾਅਦ ਇਹਨੂੰ ਹੌਲੀ-ਹੌਲੀ ਹਿਲਾਉਂਦੇ ਹੋਏ ਇਹਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹ ਅੱਧਾ ਨਹੀਂ ਰਹਿ ਜਾਂਦਾ। ਪੰਦਰਾਂ ਤੋਂ ਵੀਹ ਮਿੰਟ ਸਾਨੂੰ ਦੁੱਧ ਪਕਾਉਂਦੇ ਹੋ ਗਏ ਹੈ ਤੇ ਦੁੱਧ ਸਾਡਾ ਚੰਗੀ ਤਰ੍ਹਾਂ ਪੱਕ ਕੇ ਗਾੜਾ ਹੋ ਗਿਆ ਤੇ ਇਹਦੀ ਮਾਤਰਾ ਵੀ ਅੱਧੀ ਹੋ ਗਈ ਹੈ। ਇਸ ਸਟੇਜ 'ਤੇ ਹੁਣ ਅਸੀਂ ਇਹਦੇ ਵਿੱਚ ਹਰੇ ਰੰਗ ਦਾ ਯੂਜ਼ ਕਰਾਂਗੇ। ਅਗਰ ਤੁਸੀਂ ਚਾਹੋ ਤਾਂ ਤੁਸੀਂ ਇਸ ਨੂੰ ਅਵੋਇਡ ਵੀ ਕਰ ਸਕਦੇ ਹੋ, ਪਰ ਇਹਦੇ ਨਾਲ ਬਰਫੀ ਦਾ ਕਲਰ ਬਹੁਤ ਸੋਹਣਾ ਆਉਂਦਾ ਹੈ। ਕੁਛ ਦੇਰ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਅਸੀਂ ਇਹਦੇ ਵਿੱਚ ਦੋ ਕੱਪ ਡੈਸੀਕੇਟਡ ਕੋਕੋਨਟ ਪਾਵਾਂਗੇ, ਯਾਨੀ ਕਿ ਕੋਕੋਨਟ ਦਾ ਬੁਰਾਦਾ, ਤੇ ਇਹ ਦੁੱਧ ਨੂੰ ਬਹੁਤ ਜਲਦੀ ਸੁਖਾ ਲਏਗਾ। ਇਹਨੂੰ ਜਲਦੀ ਜਲਦੀ ਹਿਲਾਉਂਦੇ ਹੋਏ ਅਸੀਂ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹਦੇ 'ਚ ਇੱਕ ਬੂੰਦ ਵੀ ਦੁੱਧ ਦੀ ਨਾ ਰਹਿ ਜਾਵੇ। ਇਹ ਬਹੁਤ ਜਲਦੀ ਪੱਕ ਜਾਏਗਾ। ਦੇਖੋ, ਇਹ ਕਿੰਨੇ ਚੰਗੀ ਤਰੀਕੇ ਨਾਲ ਔਰ ਕਿੰਨੀ ਜਲਦੀ ਸੁੱਕ ਗਿਆ। ਇਹ ਮਿਸ਼ਰਣ ਸਾਡਾ ਜਮਾਣ ਵਾਸਤੇ ਹੁਣ ਬਿਲਕੁਲ ਤਿਆਰ ਹੈ। ਅਸੀਂ ਆਪਣੀ ਗੈਸ ਬੰਦ ਕਰਾਂਗੇ ਤੇ ਇੱਕ ਥਾਲੀ ਵਿੱਚ ਅਸੀਂ ਇੱਕ ਚਮਚ ਘੀ ਲਾ ਕੇ ਉਹਨੂੰ ਚੰਗੀ ਤਰ੍ਹਾਂ ਨਾਲ ਗਰੀਸ ਕਰ ਲਾਂਗੇ, ਤਾਂ ਕਿ ਜਦੋਂ ਅਸੀਂ ਆਪਣੀ ਬਰਫੀ ਨੂੰ ਕੱਟ ਕੇ ਪੀਸ ਕੱਢੀਏ ਤਾਂ ਉਹ ਆਸਾਨੀ ਨਾਲ ਨਿਕਲ ਜਾਣ।
ਹੁਣ ਸਾਰੇ ਮਿਸ਼ਰਣ ਨੂੰ ਅਸੀਂ ਗਰੀਸ ਕੀਤੀ ਹੋਈ ਥਾਲੀ 'ਚ ਪਾਵਾਂਗੇ ਤੇ ਇਹਨੂੰ ਥਪਥਪਾ ਕੇ ਅਸੀਂ ਚੰਗੀ ਤਰ੍ਹਾਂ ਜੰਮਣ ਵਾਸਤੇ ਛੱਡ ਦਾਂਗੇ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਕਿ ਇਸ ਬਰਫੀ ਦੀ ਜਿਹੜੀ ਲੇਅਰ ਹੈ, ਉਹਨੂੰ ਤੁਸੀਂ ਬਹੁਤ ਜ਼ਿਆਦਾ ਪਤਲਾ ਨਹੀਂ ਕਰਨਾ, ਥੋੜ੍ਹੀ ਜਿਹੀ ਮੋਟੀ ਹੀ ਅਸੀਂ ਬਰਫੀ ਨੂੰ ਜਮਾਵਾਂਗੇ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਇਸ ਦੇ ਉੱਤੇ ਅਸੀਂ ਬਰੀਕ ਕੱਟੇ ਹੋਏ ਪਿਸਤਾ ਪਾਵਾਂਗੇ। ਤੁਸੀਂ ਪਿਸਤਾ ਦੀ ਜਗ੍ਹਾ ਤੇ ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਹੋਣ, ਉਹਨਾਂ ਨੂੰ ਵੀ ਪਾ ਸਕਦੇ ਹੋ। ਤੇ ਇਸ ਦੇ ਉੱਪਰ ਇਹਨੂੰ ਹੋਰ ਸਜਾਉਣ ਵਾਸਤੇ ਅਸੀਂ ਚਾਂਦੀ ਦਾ ਵਰਕ ਯੂਜ਼ ਕੀਤਾ। ਚਾਂਦੀ ਦੇ ਵਰਕ ਨੂੰ ਤੁਸੀਂ ਚੰਗੀ ਤਰ੍ਹਾਂ ਥਪਥਪਾ ਕੇ ਇਸ ਦੇ ਉੱਤੇ ਚਿਪਕਾ ਦੇਣਾ ਹੈ ਤੇ ਇਸ ਬਰਫੀ ਨੂੰ ਸੈੱਟ ਹੋਣ ਵਾਸਤੇ ਤਿੰਨ ਤੋਂ ਚਾਰ ਘੰਟੇ ਵਾਸਤੇ ਤੁਸੀਂ ਰੱਖ ਦੇਣਾ। ਅਗਰ ਤੁਸੀਂ ਜਲਦੀ ਜਮਾਉਣਾ ਚਾਹੁੰਦੇ ਹੋ ਤਾਂ ਫਰਿੱਜ 'ਚ ਰੱਖ ਦਿਓ। ਮੈਂ ਇਸ ਨੂੰ ਰੂਮ ਟੈਂਪਰੇਚਰ ਤੇ ਹੀ ਪੰਜ ਘੰਟੇ ਵਾਸਤੇ ਛੱਡ ਦਾਂਗੀ। ਚਾਰ ਤੋਂ ਪੰਜ ਘੰਟੇ ਬਾਅਦ ਬਰਫੀ ਜੰਮ ਕੇ ਬਿਲਕੁਲ ਤਿਆਰ ਹੋ ਗਈ ਹੈ। ਹੁਣ ਤੁਸੀਂ ਇਹਦੇ ਚੋਂ ਪੀਸ ਕੱਟ ਕੇ ਇਹਨੂੰ ਸਰਵ ਕਰ ਸਕਦੇ ਹੋ। ਇਹ ਬਰਫੀ ਇੰਨੀ ਜਲਦੀ ਔਰ ਇੰਨੇ ਘੱਟ ਸਮਾਨ ਨਾਲ ਬਣ ਕੇ ਤਿਆਰ ਹੁੰਦੀ ਹੈ ਔਰ ਇਹ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ। ਬਰਫੀ ਸਾਡੀ ਬਹੁਤ ਹੀ ਚੰਗੇ ਤਰੀਕੇ ਨਾਲ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਦੀਵਾਲੀ ਤੇ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਬਹੁਤ ਘੱਟ ਲਾਗਤ ਨਾਲ ਤੁਸੀਂ ਘਰੇ ਹੀ ਸਾਫ਼ ਸੁਥਰੀ ਮਿਠਾਈ ਬਣਾ ਕੇ ਤਿਆਰ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰਿਓ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ ਤਾਂ ਕਿ ਅਸੀਂ ਦੀਵਾਲੀ ਤੱਕ ਤੁਹਾਨੂੰ ਹੋਰ ਵੀ ਸੌਖੀਆਂ ਤੇ ਸਸਤੀਆਂ ਮਿਠਾਈਆਂ ਬਣਾ ਕੇ ਦਿਖਾ ਸਕੀਏ। ਧੰਨਵਾਦ।